ਲੋ ਯਾ ਮਿਸਤਰੀ ਅੱਜ ਲੈਂਟਰ ਪਾ ਰਿਹਾ ਹੈਗਾ। ਹਾਂ ਗੁਰਵੀ, ਬੋਲ ਕੁਛ ਪਹਿਲਾਂ ਤੂੰ ਬੋਲ।
ਠੀਕ ਠਾਕ ਜੀ, ਵਧੀਆ ਸੈੱਟ ਆ ਜੀ।
ਕਦੋਂ ਨੂੰ ਪਾ ਦੇਗਾ?
ਬਸ ਘੰਟਾ ਕੁ ਲੱਗੂ ਜੀ ਇੱਕ।
ਕਿੱਦੇ ਦਾ ਪਾਉਣ ਲੱਗਿਆ?
ਹੋ ਗਏ ਜੀ ਪੰਜ ਦਸ ਦਿਨ।
ਪੰਜ ਦਸ ਦਿਨ।
ਹਾਂ ਜੀ।
ਮੈਂਬਰਾਂ ਕਿੰਨੇ ਦਿਨ ਹੋ ਗਏ ਪਾਉਂਦੇ ਨੂੰ? ਦਸਵਾਂ ਦਿਨ ਅੱਜ।
ਹਾਂ ਜੀ ਹਾਂ।
ਚਲੋ ਠੀਕ ਸਕਦੇ। ਹੋਰ ਤੁਸੀਂ ਕੁਛ ਕਹੋਗੇ?
ਹਾਂ ਜੀ, ਅੱਜ ਪੰਦਰਾਂ ਦਿਨ ਹੋ ਗਏ।
ਪੰਦਰਾਂ ਲੈ ਹੁਣ ਤੁਹਾਡਾ ਕੋਈ ਦੀਨ ਧਰਮ ਹੈਗਾ ਤੁਹਾਡਾ?
ਇਹ ਜਮੀ ਜਮੀ ਖਿਲਾਤਾ ਸਾਡਾ ਕੰਮ।
ਮੈਂ ਵੀਡੀਓ ਪਾਉਂ ਹੁਣ ਤੁਹਾਡੀ ਇਹ।
ਜਮੀ ਪੱਟੀ ਮੇਜ਼ ਕਰਤੀ ਤੇਰੀ।
ਮੈਂ ਵੀਡੀਓ ਪਾਉਣੀ ਆ ਹੁਣ ਤੁਹਾਡੀ। ਹੁਣ ਤੁਹਾਡਾ ਕਸੂਰ ਆ, ਮੇਰਾ ਕਸੂਰ ਨਹੀਂਗਾ।
ਜਾਂ ਕੱਟ ਕੇ ਦੁਬਾਰਾ ਪਾ ਯਾਰ ਇਹਨੂੰ ਵਧੀਆ ਨਹੀਂ।
ਨਾ ਕੱਟ ਕੇ ਹੁਣ ਵਧੀਆ ਨੌਕਾਰੀ ਚੱਲਣ ਦੇ।
ਉਹ ਕੱਟ ਨਹੀਂ ਹੁੰਦਾ ਹੈਗਾ, ਉਹਨਾਂ ਕੱਟਿਆ ਜਾਂਦਾ ਹੈਗਾ, ਉਹਨਾਂ ਕੱਟਿਆ। ਉਹ ਨਹੀਂ ਆ ਸਾਰੇ ਕੰਮ ਪੰਦਰਾਂ ਦਿਨ ਕੰਮ ਚੱਲਦਾ।
ਹੋਰ ਹੁਣ ਸੋ ਸੱਤ ਅੱਜ ਪਾ ਰਹੇ ਨੇ ਇਹ। ਆ ਦੇਖ ਸਕਦੇ ਹੋ ਤੁਸੀਂ, ਇਹ ਡੰਗਰਾਂ ਵਾਸਤੇ ਪਾਇਆਗਾ ਤੇ ਬਹੁਤ ਵਧੀਆ ਕੰਮ ਆ ਮਿਸਤਰੀ ਦਾ। ਪਰ ਗੱਲ ਇਹ ਆ ਵੀ ਉਹਨਾਂ ਨੇ ਸੱਚ ਕਿਹੜਾ ਬੋਲਦਾ, ਇਹ ਤੁਸੀਂ ਕਮੈਂਟਾਂ 'ਚ ਦੱਸਿਓ। ਬਾਈ, ਕਿੰਨੇ ਦਿਨ ਹੋ ਗਏ ਪਾਉਂਦੇ ਨੂੰ? ਕਮ ਅੱਠ ਦਿਨ।
ਅੱਠ ਦਿਨ ਹੋ ਗਏ।
ਲੈ ਵੀ ਦੋਸਤੋ, ਸਾਰੇ ਦੀਆਂ ਗੱਲਾਂ ਸਾਰੇ ਬੰਦਿਆਂ ਨੂੰ ਤੁਹਾਡੇ ਸਾਹਮਣੇ ਕਰਤਾ। ਇਹਨਾਂ ਚੋਂ ਸੱਚਾ ਕਿਹੜਾ ਗਾ, ਤੁਸੀਂ ਵੀ ਦੱਸਿਓ। ਹੁਣ ਮੈਨੂੰ ਮੈਂ ਮੈਨੂੰ ਤਾਂ ਕੋਈ ਪਤਾ ਨਹੀਂ ਵੀ ਕਿਹੜੇ ਨੇ ਸੱਚ ਆ, ਕਿਹੜਾ ਗਾ ਝੂਠਾ।
ਅੱਡੋ ਅੱਡ ਚੱਲਦੇ ਨੇ, ਕੋਈ ਦੋ ਦਿਨ ਪਹਿਲਾਂ ਦੋ ਦਿਨ ਬਾਅਦ ਜੀ।
ਅਸੀਂ ਤਾਂ ਅੱਜ ਹੀ ਆਏ ਆ ਤਾਈ, ਅਸੀਂ ਤਾਂ ਅੱਜ ਹੀ ਆਏ।
ਤੇ ਇਹ ਚੈਨਲ ਚੈਨਲ ਦੇ ਉੱਤੇ ਆਪਾਂ ਵੀਡੀਓ ਜ਼ਰੂਰ ਪਾਵਾਂਗੇ। ਇਹਨੂੰ ਚਾਹੇ ਤੁਸੀਂ ਕਾਮੇਡੀ ਵੀਡੀਓ ਸਮਝ ਲਿਓ ਤੇ ਕਮੈਂਟ ਜ਼ਰੂਰ ਕਰਿਓ ਇਹਨਾਂ ਚੋਂ ਸੱਚਾ ਕਿਹੜਾ ਗਾ, ਮਿਸਤਰੀ ਸੱਚਾ ਜਾਂ ਮੈਂਬਰ ਸੱਚਾ।
ਅਸੀਂ ਤਾਂ ਅੱਜ ਹੀ ਆਏ।
ਇੱਕ ਆ ਬਜ਼ੁਰਗ ਖੜੇ ਸੀ ਸਰਦਾਰ, ਇਹ ਕਹਿੰਦੇ ਪੰਦਰਾਂ ਦਿਨ ਹੋ ਗਏ, ਇਹ ਸੱਚੇ ਨੇ। ਆਹ ਬਾਈ ਨੇ ਕਿਹਾ ਅੱਠ ਦਿਨ। ਹੁਣ ਮੈਨੂੰ ਪਤਾ ਨਹੀਂ ਵੀ ਕਿਹੜਾ ਗਾ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਬਾਕੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇਸ ਮਿਸਤਰੀ ਦਾ ਵੀ ਧੰਨਵਾਦ ਕੀਤਾ ਜਾਂਦਾ ਜਿਹਦੇ ਮੁਤਾਬਕ ਦਸਵੇਂ ਦਿਨ ਛੱਤ ਪੈ ਰਹੀ ਆ। ਹੋਰ ਮੈਂਬਰਾਂ ਠੀਕ ਠਾਕ ਆ? ਚੜ੍ਹਦੀ ਕਲਾ ਕਰਿਓ। ਬਰਾਤ ਨੇ ਪਾਰਟੀ ਪੂਰਟੀ ਓਕੇ ਆ? ਠੀਕ ਆ, ਲਾ ਵੀ ਕਰ ਦਿਓ ਸ਼ੇਅਰ ਦੱਬ ਕੇ ਕਰਾਂ।